ਰੇ ਮਨ ਮੇਰੇ ਸਦਾ ਹਰਿ ਜਾਪ, ਅਬਿਨਾਸੀ ਪ੍ਰਭ ਆਪੇ ਆਪ। ਰੇ ਮਨ ਮੇਰੇ ਸਦਾ ਹਰਿ ਜਾਪ, ਅਬਿਨਾਸੀ ਪ੍ਰਭ ਆਪੇ ਆਪ। ਆਪਨ ਕੀਆ ਕਛੂ ਨ ਹੋਏ, ਜੇ ਸੋ ਪ੍ਰਾਨੀ ਲੋਚੈ ਕੋਏ। ਤਿਸ ਬਿਨ ਨਾਹੀ ਤੇਰੈ ਕਿਛ ਕਾਮ, ਗਤ ਨਾਨਕ ਜਪ ਏਕ ਹਰਿ ਨਾਮ। ਗਤ ਨਾਨਕ ਜਪ ਏਕ ਹਰਿ ਨਾਮ। ਰੇ ਮਨ ਮੇਰੇ ਸਦਾ ਹਰਿ ਜਾਪ, ਰੇ ਮਨ ਮੇਰੇ ਸਦਾ ਹਰਿ ਜਾਪ, ਅਬਿਨਾਸੀ ਪ੍ਰਭ ਆਪੇ ਆਪ। ਅਬਿਨਾਸੀ ਪ੍ਰਭ ਆਪੇ ਆਪ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮਨ ਨੂੰ ਸਮਝਾ ਰਹੇ ਕਿ ਰੇ ਮਨ ਮੇਰੇ ਸਦਾ ਹਰਿ ਜਾਪ, ਸਦਾ ਹਰਿ ਜਾਪ। ਕਿਉਂ ਜਾਪ, ਕਿਉਂ ਉਹਦੀ ਵਡਿਆਈ ਕਰ? ਕਿਉਂਕਿ ਉਹਦੇ ਵਰਗਾ ਹੈ ਹੀ ਨਹੀਂ ਕੋਈ। ਕੀ ਕੋਈ ਇਹੋ ਜਿਹਾ ਹੈਗਾ ਦੁਨੀਆ 'ਤੇ ਜਿਹੜਾ ਅਬਿਨਾਸੀ ਹੋਵੇ, ਜਿਹੜਾ ਕਦੀ ਨਾਸ ਹੀ ਨਹੀਂ ਹੋ ਸਕਦਾ, ਜਿਹਨੇ ਕਦੀ ਮਰਨਾ ਹੀ ਨਹੀਂ? ਜੇ ਉਹਦੀ ਸੁਹਾਗਣ ਬਣ ਗਈ ਤੇ ਖਸਮ ਨੇ ਕਦੀ ਮਰਨਾ ਹੀ ਨਹੀਂ। ਸਦਾ ਸੁਹਾਗਣ ਨਾਰ, ਉਹ ਕਦੀ ਵਿਧਵਾ ਨਹੀਂ ਹੋ ਸਕਦੀ, ਕਿਉਂਕਿ ਉਹ ਕਦੇ ਮਰਦਾ ਹੀ ਨਹੀਂ, ਅਬਿਨਾਸੀ ਆ, ਅਬਿਨਾਸੀ ਪੁਰਖ ਹੈ। ਅਬਿਨਾਸੀ ਪ੍ਰਭ ਆਪੇ ਆਪ।
ਤੇਰਾ ਵਿਆਹ ਉਹਦੇ ਨਾਲ ਹੋਣਾ ਆ ਜੋ ਇਸ ਸ੍ਰਿਸ਼ਟੀ ਦਾ ਮਾਲਕ ਆ, ਜਿਹਨੇ ਇਹ ਸੂਰਜ ਬਣਾਇਆ ਹੈ, ਜਿਹਨੇ ਇੰਨਾ ਵੱਡਾ ਬ੍ਰਹਿਮੰਡ ਸਾਜਿਆ ਆ, ਜਿਹਨੇ ਸਾਰੀ ਕਾਇਨਾਤ ਬਣਾਈ ਆ। ਤੇਰਾ ਸੰਬੰਧ ਉਸ ਨਾਲ ਜੁੜਨਾ ਆ ਜੇ ਤੂੰ ਜਪੇਂਗੀ। ਇਸ ਲਈ ਖੁਦ ਨੂੰ ਸਮਝਾ ਰਹੀ ਕਿ ਰੇ ਮਨ ਮੇਰੇ ਸਦਾ ਹਰ ਜਾਪ। ਜੇ ਸੰਬੰਧ ਬਣਾਉਣਾ ਈ, ਜੇ ਉਹਦੀ ਸੁਹਾਗਣ ਬਣਨਾ ਈ ਜਿਹੜਾ ਅਬਿਨਾਸੀ ਆ, ਜਿਹੜਾ ਆਪੇ ਆਪ ਆ, ਤਾਂ ਫਿਰ ਸਦਾ ਹਰ ਜਾਪ। ਆਪਨ ਕੀਆ ਕਛੂ ਨਾ ਹੋਏ, ਜੇ ਸੋ ਪ੍ਰਾਨੀ ਲੋਚੈ ਕੋਏ। ਕਹਿੰਦੇ ਵੀ ਇਸ ਕੁਦਰਤ ਦੀ ਇੱਕ ਇੱਕ ਚੀਜ਼ ਉਹਦੇ ਵੱਸ 'ਚ ਆ, ਆਪੇ ਆਪ, ਤੂੰ ਕੁਛ ਨਹੀਂ ਆ। ਆਪਨ ਕੀਆ ਕਛੂ ਨਾ ਹੋਏ। ਹਰ ਚੀਜ਼ ਬਸ ਉਹਦੇ 'ਤੇ ਟਿਕੀ ਆ। ਜਿਵੇਂ ਇਹ ਪੇੜ ਪੌਦਿਆਂ ਦਾ ਸੋਮਾ ਸੂਰਜ ਆ, ਹੈ ਨਾ? ਧੁੱਪ ਦਾ ਸੋਮਾ ਸੂਰਜ ਆ। ਸੂਰਜ ਰੋਸ਼ਨੀ ਦਿੰਦਾ ਆ ਤਾਂ ਬਨਸਪਤੀ ਵੱਧਦੀ ਆ। ਧੁੱਪ ਦਾ ਸੋਮਾ ਕੀ ਆ? ਧੁੱਪ ਕਿੱਥੋਂ ਆ ਰਹੀ ਆ? ਇਹ ਕਿਰਨਾਂ ਕਿੱਥੋਂ ਆ ਰਹੀਆਂ? ਉਸ ਸੋਮੇ ਤੋਂ, ਸੂਰਜ ਤੋਂ ਆ ਰਹੀਆਂ। ਉੱਦਾਂ ਹੀ ਇਸ ਸ੍ਰਿਸ਼ਟੀ ਦਾ ਸੋਮਾ ਕੀ ਆ? ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਬਸ ਫਿਰ ਤੇਰੀ ਪੁਕਾਰ ਦੇ ਵਿੱਚ ਕੀ ਹੋਣਾ ਚਾਹੀਦਾ? ਤੇਰਾ ਸੋਮਾ। ਤੇਰਾ ਸੋਮਾ ਕੀ ਹੈ? ਜਿਹਨੇ ਤੈਨੂੰ ਬਣਾਇਆ। ਫਿਰ ਤੇਰੀ ਪੁਕਾਰ 'ਚ ਕੁਛ ਹੋਰ ਨਹੀਂ ਹੋਣਾ ਚਾਹੀਦਾ। ਤੇਰਾ ਸੋਮਾ ਤੈਨੂੰ ਪਤਾ ਹੋਣਾ ਚਾਹੀਦਾ ਕੌਣ ਆ। ਤੇਰਾ ਸੋਮਾ ਵਾਹਿਗੁਰੂ ਆ। ਤਾਂ ਫਿਰ ਆਪਨ ਕੀਆ ਕਛੂ ਨਾ ਹੋਏ, ਜੇ ਸੋ ਪ੍ਰਾਨੀ ਲੋਚੈ ਸੋਏ, ਲੋਚੈ ਕੋਏ। ਭਾਵ ਕਿ ਇਸ ਸਾਰੀ ਕਾਇਨਾਤ ਦਾ ਸੋਮਾ ਵਾਹਿਗੁਰੂ ਆ, ਕਰਤਾ ਆ ਉਹ, ਅਤੇ ਉਹਨੇ ਹੀ ਕਰਨਾ, ਉਹੀ ਕਰਦਾ ਆ, ਤੇਰੇ ਕਰਿਆਂ ਕੁਛ ਨਹੀਂ ਹੋਣਾ। ਜੇ ਸੋਮਾ ਪਿੱਛੇ ਹਟ ਜਾਵੇ ਤਾਂ ਕੀ ਹੋਊਗਾ? ਵਿਨਾਸ਼ ਹੋਊਗਾ, ਹੈ ਨਾ? ਫਿਰ ਕੀ ਤੂੰ ਆਪ ਉੱਗ ਜਾਏਗਾ? ਕਦੀ ਵੀ ਨਹੀਂ। ਜੇ ਕੋਈ ਬੂਟਾ ਸੋਚੇ ਜਿਹਨੂੰ ਸੂਰਜ ਦੇ ਪ੍ਰਕਾਸ਼ ਦੀ ਬਹੁਤ ਲੋੜ ਆ, ਉਹਦੇ ਬਿਨਾਂ ਉਹ ਨਹੀਂ ਉੱਗ ਸਕਦਾ, ਅਤੇ ਕੀ ਉਹ ਉੱਗ ਜਾਊਗਾ? ਕੀ ਉਹਦੇ ਕਰਿਆਂ ਕੁਛ ਹੋ ਜਾਊਗਾ? ਜੇ ਕਿਸੇ ਬੂਟੇ ਨੂੰ ਪਾਣੀ ਚਾਹੀਦਾ ਆ ਤਾਂ ਕੀ ਉਹ ਆਪਣੇ ਕਰਿਆਂ ਉੱਗ ਜਾਊਗਾ? ਕਦੀ ਵੀ ਨਹੀਂ। ਉਹ ਪਾਣੀ ਉਹਨੂੰ ਚਾਹੀਦਾ ਹੀ ਆ, ਪਾਣੀ ਉਹਦਾ ਸੋਮਾ ਆ, ਜਿੱਥੋਂ ਉਹਨੇ ਵਧਣਾ ਆ, ਫੁੱਲਣਾ ਆ। ਉਹਦੇ ਆਪ ਕਰਿਆਂ ਤਾਂ ਕੁਛ ਨਹੀਂ ਹੋਣਾ, ਹੈ ਨਾ? ਬਸ ਉਹੀ ਇੱਥੇ ਆ। ਆਪਨ ਕੀਆ ਕਛੂ ਨਾ ਹੋਏ, ਜੇ ਸੋ ਪ੍ਰਾਨੀ ਲੋਚੈ ਕੋਏ। ਕਿੰਨੀ ਵੀ ਕੋਸ਼ਿਸ਼ ਕਰੇ ਕੁਛ ਨਹੀਂ ਹੋ ਸਕਦਾ। ਤਿਸ ਬਿਨ ਨਾਹੀ ਤੇਰਾ ਕਿਛ ਕਾਮ, ਗਤ ਨਾਨਕ ਜਪ ਏਕ ਹਰ ਨਾਮ। ਫਿਰ ਕਹਿੰਦੇ ਕੰਮ ਦੀ ਗੱਲ ਇਹ ਆ ਕਿ ਇਹੜ ਤੇਹੜ ਛੱਡ, ਤੂੰ ਗੁਰ ਕਾ ਸ਼ਬਦ ਪਛਾਣ। ਤੂੰ ਉਹਦੀਆਂ ਉਹਦੇ 'ਤੇ ਛੱਡ ਦੇ, ਉਹ ਕੀ ਕਰ ਰਿਹਾ, ਕਿਉਂ ਕਰ ਰਿਹਾ, ਜਾਂ ਇੱਧਰ ਉੱਧਰ ਦੀਆਂ ਗੱਲਾਂ ਛੱਡ, ਤੂੰ ਆਪਣੇ ਅੰਦਰ ਦੇਖ, ਉਸ ਟਿਕਾਓ ਵੱਲ ਜਾ ਜਿੱਥੇ ਤੇਰਾ ਮਨ ਟਿਕਿਆ ਰਹੇ। ਬਾਕੀ ਦੀਆਂ ਚੀਜ਼ਾਂ ਛੱਡ, ਉਹ ਤੇਰੇ ਕਿਸੇ ਕੰਮ ਨਹੀਂ ਆਉਣੀਆਂ। ਤਿਸ ਬਿਨ ਨਾਹੀ ਤੇਰਾ ਕਿਛ ਕਾਮ। ਉਹਨੂੰ ਮਾਣਨ ਤੋਂ ਇਲਾਵਾ, ਉਹਦੇ ਕੋਲ ਰਹਿਣ ਤੋਂ ਇਲਾਵਾ, ਉਹਦੀ ਵਡਿਆਈ ਤੋਂ ਇਲਾਵਾ ਤੇਰੇ ਬਾਕੀ ਕੀਤੇ ਹੋਏ ਕਾਰਜ ਕਿਸੇ ਕੰਮ ਨਹੀਂ।
ਉਹ ਕੰਮ ਝੂਠ ਦੇ ਕੇ ਜਾਣਗੇ, ਤੈਨੂੰ ਝੂਠ ਨਾਲ ਜੋੜਨਗੇ। ਪਰ ਜਿਹੜੀ ਕੜੀ ਉਹਦੇ ਨਾਲ ਜੁੜ ਜਾਏ, ਉਹ ਆਪਣੇ ਆਪ ਸੱਚੀ ਹੋ ਜਾਂਦੀ। ਫਿਰ ਕਹਿੰਦੇ ਗਤ ਨਾਨਕ ਜਪ ਏਕ ਹਰ ਨਾਮ, ਤੇਰੀ ਗਤੀ ਇਹਦੇ 'ਚ ਹੀ ਆ ਜੇ ਤੂੰ ਜਪੇਗਾ ਤੇ। ਕਿੰਨਾ ਸੋਹਣਾ ਉੱਪਰੋਂ ਲੈ ਕੇ ਥੱਲੇ ਤੱਕ ਸਮਝਾ ਰਹੇ। ਹੁਣ ਦੇਖੋ ਸ਼ੁਰੂਆਤ ਵੀ ਕਿੱਥੋਂ ਕੀਤੀ। ਇਸ ਪੰਕਤੀ ਦੀ ਸ਼ੁਰੂਆਤ ਗੁਰੂ ਸਾਹਿਬ ਨੇ ਕਿੱਥੋਂ ਕਰਾਈ ਕਿ ਰੇ ਮਨ ਮੇਰੇ ਸਦਾ ਹਰ ਜਾਪ, ਹੈ ਨਾ। ਤੇ ਹੁਣ ਇੱਥੇ ਲਾਸਟ 'ਚ ਵੀ ਕੀ ਕਹਿ ਰਹੇ ਕਿ ਗਤ ਨਾਨਕ ਜਪ ਏਕ ਹਰ ਨਾਮ, ਵੀ ਮੂਲ ਦੱਸਿਆ, ਸਾਰ ਦੱਸਿਆ, ਤੱਤ ਦੱਸਿਆ ਕਿ ਉਹਨੂੰ ਜਪਣ 'ਚ ਹੀ ਸਾਰਾ ਕੁਛ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।